Punjab ਦੇ ਲੋਕਾਂ ਤੇ ਪਈ ਮਹਿੰਗਾਈ ਦੀ ਮਾਰ। ਵਿੱਤੀ ਸੰਕਟ ਨਾਲ ਜੂਝ ਰਹੇ ਸੂਬਾ ਸਰਕਾਰ ਨੇ ਆਪਣੀ ਸਥਿਤੀ ਸੁਧਾਰਨ ਲਈ ਪੈਟਰੋਲ ਅਤੇ ਡੀਜ਼ਲ ਤੇ ਵੈਟ ਵਧਾ ਦਿੱਤਾ ਹੈ। ਪੈਟਰੋਲ ਤੇ ਵੈਟ ਵਿੱਚ ਇਕਾਹਠ ਪੈਸੇ ਅਤੇ ਡੀਜ਼ਲ ਤੇ ਬਾਨਵੇਂ ਪੈਸੇ ਦਾ ਵਾਧਾ ਕੀਤਾ ਗਿਆ ਹੈ। ਮੋਹਾਲੀ ਪੈਟਰੋਲ ਪੰਪ ਐਸੋਸੀਏਸ਼ਨ ਦੇ ਪ੍ਰਧਾਨ ਅਸ਼ਵਿੰਦਰ ਸਿੰਘ ਮੋਂਗੀਆ ਨੇ ਕਿਹਾ ਕਿ ਪਹਿਲਾਂ ਹੀ ਘਾਟੇ 'ਚ ਜਾ ਰਹੇ ਪੰਪ ਡੀਲਰਾਂ ਦਾ ਹੋਰ ਬੁਰਾ ਹਾਲ ਹੋਵੇਗਾ। ਜੇਕਰ ਸਰਕਾਰ ਚੰਡੀਗੜ੍ਹ ਦੇ ਬਰਾਬਰ ਰੇਟ ਕਰ ਦੇਵੇ ਤਾਂ ਰੈਵਨਿਊ ਸੱਤ ਸੌ ਕਰੋੜ ਆਵੇਗਾ।
ਐਦਾਂ ਜੀ, ਇਹ ਤਾਂ ਦਸ ਸਾਲ ਹੋ ਗਏ ਸਾਨੂੰ ਸਰਕਾਰਾਂ ਨਾਲ ਲੜਦਿਆਂ ਨੂੰ। ਹਰ ਸਰਕਾਰ ਜਿਹੜੀ ਹੈ ਉਹ ਪੈਟਰੋਲ ਡੀਜ਼ਲ ਹਾਲਾਂਕਿ ਇੱਕ ਬੇਸਿਕ ਨੈਸੈਸਿਟੀ ਹੈ, ਉਹਨੂੰ ਨੈਸੈਸਿਟੀ ਨਾ ਸਮਝਦੇ ਹੋਏ, ਤੁਹਾਨੂੰ ਐਗਜ਼ਾਮਪਲ ਦੇਵਾਂ ਸ਼ਰਾਬ ਦਾ, ਪਿਛਲੇ ਸਾਲ ਇਹਨਾਂ ਨੇ ਸ਼ਰਾਬ ਸਸਤੀ ਕਰਤੀ ਕਿ ਜੀ ਸਾਡਾ ਰੈਵਨਿਊ ਵਧੇਗਾ। ਪੈਟਰੋਲ ਡੀਜ਼ਲ ਤੇ ਇਹ ਗੱਲ ਕਿਉਂ ਨਹੀਂ ਲਾਗੂ ਹੁੰਦੀ? ਅੱਜ ਦੀ ਡੇਟ 'ਤੇ ਹਾਲਾਤ ਇਹ ਨੇ ਜੀ ਕਿ ਆਲਰੇਡੀ ਇੰਨੀ ਜ਼ਬਰਦਸਤ ਸਮਗਲਿੰਗ ਚੱਲ ਰਹੀ ਹੈ। ਇਹ ਜਿਹੜਾ ਆਪਾਂ ਗੱਲ ਕਰਦੇ ਆ ਸੈਂਡ ਮਾਫੀਆ, ਲੈਂਡ ਮਾਫੀਆ ਦੀ, ਇਹ ਸਭ ਤੋਂ ਵੱਡਾ ਜਿਹੜਾ ਮਾਫੀਆ ਹੈ ਇਸ ਵੇਲੇ ਆਇਲ ਮਾਫੀਆ ਹੈ। ਰੈਂਪੈਂਟ ਸਮਗਲਿੰਗ ਹੋ ਰਹੀ ਹੈ। ਅਸੀਂ ਬਾਰ-ਬਾਰ ਸਰਕਾਰ ਨੂੰ ਕੇਸ ਫੜਵਾਏ ਨੇ ਸਮਗਲਿੰਗ ਦੇ, ਪਰ ਸਰਕਾਰ ਇਸ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ। ਇਸ ਵੇਲੇ ਜਿਹੜੇ ਅੱਜ ਹੁਣ ਰੇਟ ਵਧੇ ਨੇ, ਕੋਈ ਛੇ ਰੁਪਏ ਲੀਟਰ ਚੰਡੀਗੜ੍ਹ ਅ, ਡੀਜ਼ਲ ਸਸਤਾ ਔਰ ਸਾਢੇ ਤਿੰਨ ਰੁਪਏ ਦੇ ਕਰੀਬ ਅ, ਪੈਟਰੋਲ ਸਸਤਾ। ਤੁਸੀਂ ਇਹ ਵੇਖੋ, ਇਹ ਸਿਰਫ ਮੋਹਾਲੀ ਜ਼ਿਲ੍ਹੇ 'ਚ ਅ, ਨਹੀਂ ਹੈ, ਇਹ ਸਾਰਾ ਮੋਹਾਲੀ, ਅ, ਫਤਿਹਗੜ੍ਹ ਸਾਹਿਬ, ਰੋਪੜ, ਉਸ ਤੋਂ ਬਾਅਦ ਤੁਸੀਂ ਉਧਰ ਲੈ ਆਓ ਕਿ ਜੰਮੂ ਕਸ਼ਮੀਰ, ਜੰਮੂ ਕਸ਼ਮੀਰ 'ਚ ਵੀ ਇਹੀ ਹਾਲ ਹੈ। ਜਿਹੜਾ ਬਾਰਡਰ ਲੱਗਦਾ ਆਪਣਾ ਪਠਾਨਕੋਟ, ਗੁਰਦਾਸਪੁਰ, ਸਾਰਾ ਦਾ ਸਾਰਾ ਪੰਜਾਬ ਨਾਲੋਂ ਸਸਤਾ ਹੈ। ਔਰ ਅਸੀਂ ਐਗਜ਼ਾਮਪਲ ਵੀ ਦਿੱਤੇ ਸੀਗੇ ਕਿ ਵੀ ਜਿਹੜੇ ਅ, ਸਿਰਫ ਇਹ ਸਮਗਲਿੰਗ ਇਹ ਮੋਹਾਲੀ ਔਰ ਚੰਡੀਗੜ੍ਹ ਦੇ ਵਿੱਚ ਸੀਮਿਤ ਨਹੀਂ ਹੈ, ਇਹ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਹਰ ਜਗ੍ਹਾ ਤੇ ਜਿਹੜੀ ਫੈਕਟਰੀ ਹੈ, ਇੱਕ ਫੈਕਟਰੀ ਨੂੰ ਇਸ ਵੇਲੇ ਬਹੱਤਰ ਹਜ਼ਾਰ ਰੁਪਏ ਇੱਕ ਟੈਂਕਰ ਪਿੱਛੇ ਬਚੇਗਾ ਤੇ ਉਹ ਸਾਡੇ ਤੋਂ ਕਿਉਂ ਲਏਗਾ ਜੀ? ਉਹ ਸਾਰਾ ਦਾ ਸਾਰਾ ਚੰਡੀਗੜ੍ਹ ਤੋਂ ਸੋਰਸ ਕਰ ਰਿਹਾ। ਚੰਡੀਗੜ੍ਹ ਦੇ ਜਿਹੜੇ ਡੀਲਰ ਨੇ ਉਹ ਦਿਨ ਪਰ ਦਿਨ, ਦਿਨ ਪਰ ਦਿਨ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਹੇ ਨੇ। ਪੰਜਾਬ ਦੇ ਖਾਸ ਕਰਕੇ ਮੋਹਾਲੀ ਦੇ ਜਿੱਥੇ ਆਪਾਂ ਹੁਣ ਖੜੇ ਆ ਸਿੰਗਲਾ ਸਾਹਿਬ ਦੇ ਪੰਪ ਤੇ, ਅਸੀਂ ਭੁੱਖੇ ਮਰ ਗਏ। ਸਿਰਫ ਇੱਕ ਕਿਲੋਮੀਟਰ ਦਾ ਵਕਫਾ ਹੈ। ਇਹ ਕਿਉਂ, ਇਹ ਵਿਤਕਰਾ ਕਿਉਂ? ਹਾਲਾਂਕਿ ਪੰਜਾਬ ਦਾ ਗਵਰਨਰ ਔਰ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਸੇਮ ਨੇ। ਅਸੀਂ ਤਾਂ ਗਵਰਨਰ ਸਾਹਿਬ ਨੂੰ ਵੀ ਤੁਹਾਡੇ ਮੀਡੀਆ ਰਾਹੀਂ ਇਹ ਰਿਕੁਐਸਟ ਕਰਾਂਗੇ ਕਿ ਭਾਈ ਇਹ ਸਮਗਲਿੰਗ ਰੋਕੋ, ਰੇਟ ਬਰਾਬਰ ਕਰੋ। ਸਾਡੇ ਡੀਲਰ ਭੁੱਖੇ ਮਰ ਗਏ ਔਰ ਹੋਰ ਬੁਰਾ ਹਾਲ ਹੋਏਗਾ, ਕੰਗਾਲੀਅਤ ਦੀ ਨੌਬਤ ਪਹੁੰਚ ਚੁੱਕੀ।